ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਮਿਨੀ ਮੱਝ ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਗਾਂ ਗੱਬਨ ਦਿਖਾਉਣੀ ਹੈ। ਗੱਬਨ ਆਪਣੀ ਪਾਸ ਕਰਕੇ ਖੜੋ ਤੇ ਜਿਹੜੀ ਸੂਈ ਉਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾ ਭਾਈ ਡਿਪਟੀ ਏ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ ਜੀ ਭਾਜੀ, ਗਾਂ ਨਹੀਂ ਪਾਉਣੀ।
ਅੱਛਾ।
ਮੈਂ ਕਿਹਾ ਭਾਜੀ ਹੋਣਾ ਕਹਿਣਾ ਵੀ ਵੀਡੀਓ ਦਾ ਮਿਸ ਕਰਤੀ ਇਹਨਾਂ।
ਅੱਛਾ।
ਗਾਂ ਤੇ ਭਾਜੀ ਤਿਆਰ ਕਰਕੇ ਵੈਸੇ ਪਾਉਣੀ ਹੈ।
ਤਿਆਰ ਕਰਕੇ ਪਾਉਣੀ ਸੀ ਨਾ ਤੁਸੀਂ ਕਹਿੰਦੇ।
ਮੈਂ ਨਾ ਭਾਜੀ ਇਹਦੇ ਪੰਦਰਾਂ ਦਿਨ ਵੱਛੀ ਖੜਦੀ ਆ ਤੇ ਵੱਛੀ ਪੈਂਹਠ ਹਜ਼ਾਰ ਦੀ ਵਿਕਣ ਦਾ ਹੱਕ ਆ ਇੱਥੋਂ, ਤੇ ਪਰ ਅੱਜ ਜਿਹੜਾ ਮੁੱਲ ਕਰ ਦੇਣਾ ਵੱਛੀ ਦਾ, ਕੋਈ ਵੀਰ ਵੀਡੀਓ ਵੇਖੇ, ਪੂਰੀ ਗਰੰਟੀ ਵਾਲੀ ਵੱਛੀ ਆ।
ਅੱਛਾ। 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 ਠੀਕ ਆ।
ਹਾਂਜੀ ਹਾਂਜੀ, ਸਿਰਫ ਮੈਂ ਭਾਜੀ ਵੀਡੀਓ ਨਾ ਮਿਸ ਹੋਵੇ, ਡੰਗਰ ਨਾ ਭਾਜੀ ਘੱਟ ਮਿਲਣ ਡਿਆ ਮੈਨੂੰ।
ਕਿੰਨੇ ਕੁ ਦੁੱਧ ਵਾਲੀ ਆ? ਅੱਛਾ।
ਹਾਂ ਡੰਗਰ ਭਾਜੀ, ਹਾਂ ਭਾਜੀ ਡੰਗਰ ਭਾਜੀ ਵਾਧੂ ਮਿਲਦੇ ਆ।
ਭਾਅ ਘੱਟ ਮਿਲਣ ਦਿਆ ਹੋਗੇ। ਅੱਛਾ।
ਡੰਗਰ ਭਾਜੀ ਮਿਲਦੇ ਨਕਾਬਲੇ, ਮੰਨ ਲਓ ਕਿਸੇ ਦਾ ਥਾਣ ਉੱਚਾ ਨੀਵਾਂ ਹਨਾ, ਇਹੋ ਜਿਹਾ ਆਪਾਂ ਤੁਹਾਨੂੰ ਪਤਾ ਮਾਲ ਨਹੀਂ ਪਾਉਂਦੇ।
ਹਾਂਜੀ ਹਾਂਜੀ। ਠੀਕ ਹੈ।
ਡੰਗਰ ਭਾਜੀ ਲੈਣਾ ਸਾਫ ਸੁਥਰਾ ਲੈਣਾ।
ਠੀਕ ਹੈ।
ਹਾਂ ਚਵਾ ਦਾ ਭੂਰ ਛੱਟੇ ਦਾ ਸਾਡੀ ਜੋ ਫੁੱਲ ਗਰੰਟੀ ਦੀ। ਗੱਬਣ ਡੰਗਰ ਦਾ ਭਾਜੀ ਜਿਹੜਾ ਇੱਥੇ ਟਿੱਪ ਲੂ ਉਹਦੀ ਸਾਡੀ ਜ਼ਿੰਮੇਵਾਰੀ ਮੁੱਕ ਜਾਂਦੀ ਹੈ।
ਅੱਛਾ।
ਤੇ ਜਿਹੜਾ ਮੰਨ ਲਓ ਅਸੀਂ ਗਰੰਟੀ ਜੇ ਦਿੱਤੀ ਉਹਦੀ ਗਰੰਟੀ ਭਾਜੀ ਹੋਊਗੀ। ਇਹੋ ਜਿਹੀ ਨਹੀਂ ਕੋਈ ਗੱਲ ਹੈ ਕਿ ਜਿਹਦੀ ਗਰੰਟੀ ਹੋਊਗੀ ਉਹਦੀ ਗਰੰਟੀ ਹੋਊਗੀ।
ਠੀਕ ਹੈ। ਠੀਕ ਹੈ।
ਹਾਂ ਥਣ ਬਣਨੇ ਦੀ ਭਾਜੀ ਗਰੰਟੀ ਦੀ, ਦੁੱਧ ਦੇ ਸੇਵਾ ਦਾ ਹੁੰਦਾ ਹੈ।
ਆ ਦੁੱਧ ਦਾ ਤੇ ਅੰਦਾਜ਼ਾ ਹੀ ਹੁੰਦਾ ਵਾ।
ਹਾਂ ਬਾਕੀ ਕੋਈ ਭਾਰ ਦੀ, ਥਣਾ ਦੀ, ਗੱਭਣ ਡੰਗਰ ਦੀ ਸਾਡੀ ਜ਼ਿੰਮੇਵਾਰੀ ਫੁੱਲ ਹੁੰਦੀ ਭਾਜੀ, ਕਿਉਂਕਿ ਭਾਜੀ ਵੀਰ ਭਰਾ ਇਸ ਤਰ੍ਹਾਂ ਲੈ ਜਾਂਦੇ ਮਾਲ ਤੇ ਮੰਨ ਲਓ ਸਾਡੇ ਸਿਰ ਤੇ ਖੜਦੇ ਆ।
ਹੂੰ। ਬਾਕੀ ਇਹ ਆ ਵੀ। ਹਾਂਜੀ ਹਾਂਜੀ।
ਹੁਣ ਭਾਜੀ ਅਸੀਂ ਡੰਗਰ ਦੇ ਲਾਗੇ ਖਲੋਤੇ ਆ, ਕਈ ਵੀਰ ਇਸ ਤਰ੍ਹਾਂ ਦੇ ਪੈਸੇ ਇਸ ਤਰ੍ਹਾਂ ਪਾ ਦਿੰਦੇ ਆ, ਤੇ ਹੁਣ ਗਰੰਟੀ ਤੇ ਭਾਜੀ ਸਾਨੂੰ ਦੇਣੀ ਪੈਣੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਇਹ ਆ ਵੀ ਗੱਭਣ ਪੁੱਛ ਤੇ ਦੁੱਧ ਦਾ ਚਲੋ ਅੰਦਾਜ਼ਾ ਹੁੰਦਾ ਵਾ, ਵੱਧ ਘੱਟ ਹੋ ਸਕਦਾ ਵਾ।
ਦੁੱਧ ਦਾ ਅੰਦਾਜ਼ਾ ਹੁੰਦਾ ਭਾਜੀ, ਜਿਹਦਾ ਪਤਾ ਹੋਵੇ ਨਾ ਭਾਜੀ, ਮੰਨ ਲਾਗੋਂ ਬੰਨਿਓ ਲਿਆ ਹੋਵੇ, ਉਹਦਾ ਭਾਜੀ ਗਰੰਟੀ ਵੀ ਚਲੋ ਦੁੱਧ ਦੀ ਵੀ ਦੇ ਦਿੰਦੀ ਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਭਾਜੀ ਕੋਈ ਭੁੱਖੀ ਤੇ ਬੰਨ ਛੱਡੂ, ਫਿਰ ਦੁੱਧ ਦੀ ਤੁਹਾਨੂੰ ਪਤਾ ਤਾਂ ਨਹੀਂ ਦੇਈਦੀ।
ਹਾਂਜੀ ਹਾਂਜੀ।
ਹਾਂ ਬਾਕੀ ਵੱਛੀ ਦੁੱਧ ਵਾਲੀ ਭਾਜੀ ਬੜੀ।
ਠੀਕ ਆ।
ਇੱਧਰ ਦੇਖੋ,
ਕਿੰਨਾ ਕੁ ਤੇਰਾ ਦੁੱਧ ਭਰੀ ਜਾਣਾ ਇਹਦਾ?
ਇਸ ਤਰ੍ਹਾਂ ਭਾਜੀ ਟਿੱਪ ਦੀ ਇੱਧਰ ਲਿਆਓ ਮਾੜੀ ਜੀ।
ਅੱਛਾ।
ਹਾਂਜੀ ਇੱਧਰ ਦੇਖੋ,
ਹਾਂ, ਦੇਖ ਸਕਦੇ ਜੀ।
ਹਾਂ ਭਾਜੀ ਰੰਗ ਬਰੰਗਾ ਆਉਣ ਡਿਆ ਸ਼ਹਿਰ ਤੇ। ਹਾਂਜੀ ਲਓ ਜੀ ਭਾਜੀ, ਇਹਦੀ ਥਣਾ ਦੀ ਭਾਰ ਦੀ ਦੁੱਧ ਭਾਜੀ ਵੀਰਾਂ ਦੇ ਵੀ ਤੇਈ ਕਿਲੋ ਹੀ ਚੋਇਆ।
ਠੀਕ ਹੈ। ਅੱਛਾ।
ਹਾਂਜੀ ਜੀ, ਬਾਕੀ ਵੀਰ ਭਰਾ ਆਪੇ ਵੇਖ ਲੈਣ। ਇੱਧਰ ਦੇਖੋ, ਵੇ ਧੋਨਾ ਢੋਨਾ ਮੱਛੀ ਦੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇਹ ਭਾਜੀ ਨੌ ਮਹੀਨੇ ਤੇ ਦਹੀਂ ਦੀ ਸੁੰਦੀ ਜੇ, ਨੌ ਮਹੀਨੇ ਦਸ ਦਿਨ ਉੱਤੇ ਖੜਦੀ ਜੀ।
ਅੱਛਾ। ਅੱਛਾ।
ਹਾਂਜੀ ਹਾਂਜੀ, ਕਈ ਨੌ ਨੌ ਮਹੀਨੇ ਪੂਰੇ ਸੂ ਪੈਂਦੀ, ਕਈ ਪੰਜ ਚਾਰ ਦਿਨ ਖੜਦੀਆਂ, ਨੌ ਮਹੀਨੇ ਦਹੀਂ ਦੀ ਨਹੀਂ ਸੁੰਦੀ ਜੇ। ਤੇ ਹਰ ਵੇਲੇ ਗਾਂ ਕੀ ਤੀਜਾ ਸੂਆ ਸੂਣ ਲੱਗੀ ਆ।
ਠੀਕ ਆ। ਠੀਕ ਹੈ ਜੀ।
ਹਾਂ ਤੀਜਾ ਸੂਆ ਪ੍ਰੋਪਰ ਹੋਊ ਵੱਛੀ। ਵੇਖ ਲਓ ਵੱਛੀ, ਬਾਕੀ ਦੁੱਧ ਵਾਲੀ ਆ, ਤੇਈ ਕਿਲੋ ਭਾਜੀ ਦੁੱਧ ਉਹ ਵੀਰ ਨਾਲ ਮੰਨ ਲਓ ਕੋਈ ਗੱਲ ਨਹੀਂ ਹੈਗੀ, ਤੇਈ ਕਿਲੋ ਦੀ ਗੱਲ ਕਰਾ ਦਾਂਗੇ।
ਤੋਰ ਦੋ। ਅੱਛਾ।
ਪਿੰਡੋਂ ਹੀ ਭਾਜੀ ਵੱਛੀ ਲਈ ਇਹਦੀ, ਬਾਹਰੋਂ ਡੇਰੇ ਤੋਂ ਲਈ ਆ।
ਅੱਛਾ, ਠੀਕ ਹੈ।
ਉਹ ਇੱਥੇ ਕੋਈ ਵੀਰ ਆ ਜਾਊਗਾ ਤੇ ਉੱਥੇ ਲੈ ਜਾਂਗੇ ਇਹਨਾਂ ਨੂੰ।
ਤੇ ਬਾਕੀ ਪੂਰੀ ਵੱਡੀ ਆ ਗਾਂ, ਮੱਝਾਂ ਵਰਗਾ ਸਟਰਕਚਰ ਹੈ ਜਿਹੜਾ ਇਹਦਾ।
ਪੂਰੀ ਮੈਂ ਨਾ ਭਾਜੀ ਪੂਰੀ ਪਲੀ ਜੁੜੀ ਆ, ਜੇ ਥੋੜੀ ਜਿਹੀ ਨਾ ਮੇਰੇ ਕੋਲ ਭੁੱਖੀ ਜਿਹੀ ਆ।
ਠੀਕ ਆ, ਤੋਰ ਦੋ ਫਿਰ ਇੱਕ ਦਿਨ।
ਹਾਂਜੀ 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 ਭਾਜੀ, ਪੰਜ ਚਾਰ ਦਿਨ ਹੋ ਗਏ ਲਈ ਨੂੰ, ਤੇ ਮੈਂ ਲਿਆਂਦੀ ਨਹੀਂ, ਮੈਂ ਚੱਲ ਕੱਚੀ ਆ ਥੋੜੀ ਸਾਂਭ ਦੇਣ।
ਅੱਛਾ।
ਫਿਰ ਭਾਜੀ ਡੰਗਰ ਨਹੀਂ ਕੋਈ ਮਿਲਿਆ ਤੇ ਮੈਂ ਤਾਂ ਕਰਕੇ ਰਾਤੀ ਫੜ ਲਿਆ।
ਹਾਂਜੀ ਹਾਂਜੀ। ਅੱਛਾ,
ਹੁਣ ਭਾਜੀ ਕੱਚਾ ਜਿਹਾ ਮੁੱਲ ਕਰ ਦੇਣਾ ਆਪਾਂ।
ਠੀਕ ਹੈ ਜੀ।
ਆ ਜਾ ਆ ਭਾਜੀ, ਗੋਡੇ ਨਾ ਇਹਦੇ ਉਤਰਾ ਹੀ ਜੇ, ਆਹ ਵਿਖਾ ਦਿਓ ਮੜੀ ਜੀ।
ਆਹ ਦੇਖ ਸਕਦੇ ਕਈ ਵਾਰੀ ਪੱਕੀ ਪੁੱਕੀ ਜਗ੍ਹਾ ਤੇ ਬਣ।
ਪੱਕੇ ਥਾਂ ਤੇ ਭਾਜੀ, ਪੱਕੀ ਥਾਂ ਸਾਰੀ ਇਹਨਾਂ ਦੀ। ਉਹਨਾਂ ਦੇ ਹੋਰ ਡੰਗਰਾਂ ਨੂੰ ਵੀ ਭਾਜੀ ਹੋਏ ਆ ਇਸ ਤਰ੍ਹਾਂ ਹੀ ਪੱਕੇ ਪੱਕੇ ਥਾਂ।
ਬਾਕੀ ਡੇਅਰੀਆਂ 'ਚ ਆਪਾਂ ਜਾਵਾਂਗੇ ਤੇ ਉੱਥੇ ਵੀ ਕਈ ਵਾਰੀ ਗਾਵਾਂ ਦੇ ਇਸ ਤਰ੍ਹਾਂ ਹੀ ਦੇਖਣ ਨੂੰ ਮਿਲਣਗੇ।
ਬਾਕੀ ਤੋਰਾ ਤਾਰਾ ਵੇਖੋ ਗਾਂ ਦਾ
ਲੈ ਜਾਓ।
ਭਾਜੀ, ਪੂਰੀ ਵੇਲੋ ਰੇਲ ਗੱਡੀ ਜਿੱਡੀ ਨਹੀਂ
ਬੇਲ ਬੇਲ ਜਿਹੜੀ ਚੰਗੀ ਹੈ ਇਹਦੀ
ਪੂਰੀ ਭਾਜੀ, ਬੇਲ ਹੈ, ਮੂੰਹ ਬੜਾ ਸੋਹਣਾ, ਪੂਰੀ ਵਜਨ ਵਾਲੀ ਵੱਛੀ ਆ।
ਤੇ ਵਜਨ ਵੀ ਚੰਗਾ ਹੈ।
ਦੁੱਧ ਵਾਲੀ ਭਾਜੀ ਵੀਰਾਂ ਨੇ ਆਪੇ ਵੇਖ ਲੈਣੀ। ਬਾਕੀ ਭਾਜੀ ਰਾਜੀ ਆ, ਉਤਰਾ ਹੀ ਭੁੱਖੀ ਥੋੜੀ ਜੀ।
ਬਾਕੀ ਲਾਏ ਪਈ ਆ, ਉਸ ਤਰ੍ਹਾਂ ਹੈਗੀ ਨਿੱਗਰ ਆ।
ਭਾਜੀ ਕੱਲ ਨਾ ਅਸੀਂ ਡੰਗਰ ਲੈਣ ਡੇ ਸੀ ਕਦੋਂ, ਕੋਈ ਕਾਰੋਬਾਰੀ ਵੀਰ ਭਰਾ ਸੀ ਆਪਣਾ, ਤੇ ਨਿੱਕੀ ਜੀ ਗਾਂ ਤੇ ਇਹਨੇ ਪਚਵੰਜਾ ਹਜ਼ਾਰ ਰੁਪਇਆ ਵੈਸੇ ਮੰਗਿਆ ਆਪਣੇ ਕੋਲ ਨਿੱਕੀ ਜੀ।
ਹਾਂਜੀ ਹਾਂਜੀ। ਅੱਛਾ ਅੱਛਾ,
ਤੇ ਭਾਜੀ ਚਲੋ ਪਤਾ ਕੀ ਗੱਲ ਜੇ, ਮੰਗਣ ਦੀ ਨਹੀਂ ਕੋਈ ਗੱਲ ਹੁੰਦੀ, ਆਪਾਂ ਤੇ ਨਿੱਕਾ ਜਿਹਾ ਮੁੱਲ ਕਰਕੇ ਇਹਦਾ ਵੈਸੇ ਦੇ ਦੇਣੀ ਆ।
ਠੀਕ ਆ।
ਗਾਈ ਤੇ ਪੈਂਹਠ ਹਜ਼ਾਰ ਦੀ ਮੈਂ ਵੇਚ ਸਕਦਾ, ਪਰ ਪਾਪਾ ਜੀ ਆਪਾਂ ਵੀ ਪਚਵੰਜਾ ਦੀ ਦੇ ਦਈਏ।
ਠੀਕ ਆ, ਕਰ ਦਈਏ ਮਾਨਤਾ ਨਾ।
ਮੈਂ ਨਾ ਭਾਜੀ ਓਡੀ ਕੀ ਇਹਨੇ ਪਚਵੰਜਾ ਮੰਗ ਲਿਆ ਨਿੱਕੀ ਜੀ।
ਚਲੋ ਤੁਸੀਂ ਕਿਹੜਾ ਦੇ ਆਏ ਜੇ, ਮੰਗਣ ਨੂੰ ਭਾਵੇਂ ਲੱਖ ਮੰਗੀ ਜਾਵੇ।
ਭਾਜੀ ਉਹ ਤੇ ਗੱਲ ਹੈਗੀ ਆ, ਬਾਕੀ ਬਾਕੀ ਭਾਜੀ ਉਹ ਵੀ ਕਾਰੋਬਾਰੀ ਭਰਾ ਸੀ, ਉਹਨੇ ਤੇ ਅਸੀਂ ਵੀ ਕਾਰੋਬਾਰੀ, ਉਹਨੇ ਸਾਨੂੰ ਵੇਖ ਕੇ ਮੰਗੇ ਆ, ਹੋਰ ਕਿਸੇ ਕੋਲ ਤੇ ਇਹਨੇ ਵੱਧ ਮੰਗਣੇ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਸਹੀ ਗੱਲ ਆ।
ਤੇ ਬਾਕੀ ਭਾਜੀ ਤੁਸੀਂ ਕਰਾ ਲਓ ਫਿਰ ਮਾਨਤਾਨ ਥੋੜਾ ਬਹੁਤਾ ਜਿਹੜਾ ਕਰਾਉਣਾ ਜੀ।
ਦੋ ਹਜ਼ਾਰ ਛੱਡ ਦਈਏ।
ਭਾਜੀ ਪੂਰੇ ਪੰਜਾਹ ਦੀ ਦੇਣੀ ਜੀ, ਪੰਜਾਹ ਦੇ ਵਿੱਚੋਂ ਪੰਜ ਸੌ ਛੋੜ ਹੋਣੀ ਜੀ।
ਅੱਛਾ, ਪੂਰੇ ਪੰਜਾਹ ਦੇ। ਅੱਛਾ,
ਹਾਂਜੀ, ਵੱਧ ਨਹੀਂ ਭਾਜੀ ਗੁੰਜਾਇਸ਼ ਹੈਗੀ।
ਠੀਕ ਆ।
ਹਾਂਜੀ, ਜਿਹਨੂੰ ਚੰਗੀ ਲੱਗਦੀ।
ਤੇ ਬਾਕੀ ਇਹ ਆ ਵੀ ਇਹਨੇ ਸੂਣਾ ਹੈ ਹੁਣ, ਗਾੜੀ ਮੌਸਮ ਚਲੋ ਚੰਗਾ ਵਾ, ਸਾਰਾ ਸਿਆਲ
ਮੈਂ ਨਾ ਭਾਜੀ ਤੇਈ ਕਿਲੋ ਦੁੱਧ ਨਾ ਵੀਰਾਂ ਨੇ ਆਖਿਆ ਹੈ, ਤੇ ਭਾਜੀ ਵੀਹ ਵੀਹਾਂ ਕਿਲੋ ਤੋਂ ਕਿੱਥੇ ਮਰ ਜੂਗੀ ਵੱਛੀ।
ਚੰਗਾ ਦੁੱਧ ਕੱਢੀ ਜਨ।
ਇਤਨੇ ਕੋ ਢਿੱਲਾ ਢੋਲਾ ਜੇ ਤੇ ਭਾਜੀ ਬਾਨੀ ਨਿੰਬੂ ਵਰਗੀ ਪੋਲੀ।
ਤੇ ਆਹ ਜਿਹੜੀ ਮੱਝ ਜੇ ਹੁਣ?
ਇਹ ਭਾਜੀ ਮੀਨੀ ਮੱਝ ਜੀ, ਸੂਆ ਤੀਜਾ ਇਹਦਾ, ਟੇਂਗਾ ਹਿਲਦੇ, ਇੱਕ ਹਿਲਦਾ ਜੀ ਪੂਰਾ।
ਅੱਛਾ, ਠੀਕ ਹੈ ਜੀ।
ਹਾਂਜੀ, ਇੱਕ ਥੋੜਾ ਹਿਲਦਾ ਜੀ।
ਹਿਲਦੇ ਦੋਵੇਂ ਹੀ ਆ ਉਤਰਾ।
ਹਾਂ, ਮਾੜੇ ਮਾੜੇ ਹਿਲਦੇ ਆ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਇਹ ਭਾਜੀ ਮੱਝ ਤੇ ਉਹ ਵਾਲੀ ਗਾਂ ਮਾਰਨ, ਮਾੜਾ ਕੈਮਰਾ ਮਾਰਿਓ, ਇੱਕੇ ਘਰੋਂ ਲਿਆ ਜੇ ਗਾਂ ਦੀ ਆ ਵੱਛੀ ਜੀ, ਆਹ ਵਾਲੀ ਗਾਂ ਭਾਜੀ ਅਗਲੀ ਵੀਡੀਓ ਤੇ ਪਾਵਾਂਗੇ ਆਪਾਂ।
ਗਾ। ਠੀਕ ਆ।
ਆਹ ਵੱਛੀ ਆ ਭਾਜੀ ਮਹੀਨੇ ਇੱਕ ਦੀ ਗਾਂ ਦੀ, ਤੇ ਗਾਂ ਥੱਲੇ ਦੁੱਧ ਸੱਤ ਸੱਤ ਅੱਠ ਕਿਲੋ ਹੈਗਾ, ਤੇ ਮੱਝ ਦਾ ਦੋ ਮਹੀਨਿਆਂ ਦਾ ਕੱਟਾ ਜੀ।
ਠੀਕ ਆ। ਅੱਛਾ
ਜੋੜਾ ਵੀਰ ਨੇ ਭਾਜੀ ਸੱਜਰ ਲਿਆ ਹੈ, ਜੋੜਾ ਹੀ ਸੱਜਰ ਲਿਆ, ਦੋ ਮਹੀਨਿਆਂ ਦਾ ਕੱਟਾ ਮੈਂ ਦਾ ਜੋੜਾ ਹੀ ਸੱਜਰ ਲਿਆ ਹੈ, ਉਹਨੇ ਐਤਕੀ ਵੇਚਤਾ ਭਾਜੀ।
ਅੱਛਾ ਅੱਛਾ
ਹੁਣ ਵੇਚਤਾ ਮਹੀਨਾ ਮਹੀਨਾ ਮਹੀਨਿਆਂ ਗਾਂ ਸੂਈ ਨੂੰ ਹੋ ਗਿਆ, ਤੇ ਮਤਲਬ ਦੋ ਮਹੀਨੇ ਮੈਂ ਸੂਈ ਨੂੰ ਹੋਏ ਜੀ।
ਅੱਛਾ।
ਮੈਂ ਪਹਿਲਾਂ ਸੂਈ, ਗਾਂ ਬਾਅਦ ਚੋਂ ਸੂਈ ਜੀ।
ਤੇ ਕਿੰਨਾ ਹੁਣ ਦੁੱਧ ਮੱਝ ਕੋਲ?
ਦੁੱਧ ਭਾਜੀ ਇਹਦੇ ਕੋ ਵਿਖਾਵੇ ਵਾਲਾ ਭਾਵੇਂ ਦਸ ਕਿਲੋ ਕਹਿ ਦਈਏ, ਨੌ ਕਿਲੋ ਬਣਾਵਾਂਗੇ ਭਾਜੀ।
ਹਾਂਜੀ, ਤੋਰੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ
ਬਾਕੀ ਗਾਂ ਵੱਲ ਵੇਖ ਕੇ ਆਪਾਂ ਕਹਿ ਹੀ ਸਕਦੇ ਹਾਂ ਕਿ ਵੀਰ ਦੀ ਕਿੰਨੀ ਕੁ ਸੇਵਾ ਹੋ ਗਈ।
ਭਾਜੀ, ਸੇਵਾ ਕਿਤੇ ਉੱਕੀ ਨਹੀਂ ਹੈਗੀ।
ਅੱਛਾ, ਸੇਵਾ ਘੱਟ ਹੀ ਆ ਜਿੱਥੋਂ ਆਈ ਆ।
ਹਾਂ ਹਾਂ, ਬਾਕੀ ਮੀਣੀ ਝੋਟੀ ਰਾਜੀ ਬਾਜੀ ਤੁਹਾਡੇ ਸਾਹਮਣੇ, ਚਾਰੂ ਬੜੀ ਜੇ, ਪੂਰੀ ਗੋਲ ਝੋਟੀ ਹੈ। ਮਾੜਾ ਬੱਚਾ ਲਵਾ ਦਈਏ ਭਾਜੀ ਇਹਨੂੰ, ਇੱਥੇ ਲਵਾ ਦਈਏ।
ਚਲੋ ਦਿਖਾ ਦਿਓ।
ਇੱਥੇ ਲਾ ਦਿੰਦੇ, ਛੱਡ ਦਈਏ ਕੱਟਾ।
ਛੱਡ ਦੋ।
ਚੱਲ ਓਏ
ਹਾਂ ਮੱਝ ਜੀ, ਦੁੱਧ ਨੌ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਹੈ। ਹਲੇ ਆਪਾਂ ਦੇਖ ਸਕਦੇ ਪਸਮੀ ਨਹੀਂ ਆ, ਪਸਮ ਨਹੀਂ ਹੈ ਜੀ। ਆਹ ਕੱਟਾ ਇਹਦੇ ਮਗਰ, ਆਹ ਦੇਖ ਸਕਦੇ ਪਸਮ ਕੀ ਹੈ ਜਿਹੜੀ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ
ਵਿਖਾਈਏ।
ਦਿਖਾਓ,
ਵਾਹ ਤੇ ਭਾਜੀ ਬੜਾ ਲੱਗਾ ਤੇ।
ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ। ਦੱਸੀਏ ਫਿਰ ਮੁੱਲ ਇਹਦਾ, ਇੱਕ ਵਾਰੀ ਛੱਡ ਦੇ ਇਸ ਤਰ੍ਹਾਂ ਤੁਹਾਨੂੰ ਦਿਖਾ ਦਈਏ। ਕਰਿਓ ਇੱਧਰ ਨੂੰ ਹਵਾਨਾ ਵੀ ਦਿਖਾ ਦਈਏ ਇਹਦਾ ਇੱਕ ਵਾਰੀ।
ਹਾਂ ਲਓ ਭਾਜੀ ਬਣਾ ਖਾ ਲਓ।
ਆਹ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਭਾਜੀ ਪਤਾ ਕੀ ਗੱਲ ਜੇ, ਕਈ ਤੁਹਾਨੂੰ ਪਤਾ ਵੀ ਭੈਣਾਂ ਵੀ ਚੋਂਦੀਆਂ ਜੀ, ਕਈ ਭਾਜੀ ਮਾਵਾਂ ਵੀ ਚੋਂਦੀਆਂ ਡੰਗਰ, ਮੰਨ ਲਓ ਕੱਟੀ ਕੱਟੇ ਦਾ ਬੜਾ ਵਾਧਾ ਜੀ।
ਹਾਂਜੀ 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 ਹਾਂਜੀ
ਅਸੀਂ ਭਾਜੀ ਇਹ ਨਹੀਂ ਹੈ ਵੀ ਮੰਨ ਲਓ ਦਵਾ ਦਵਾ ਕਿਸੇ ਨੂੰ ਦੇ ਦਈਏ ਬੱਚੇ ਤੋਂ ਬਿਨਾਂ ਡੰਗਰ ਹੋਵੇ ਹਨਾ।
ਹਾਂਜੀ ਹਾਂਜੀ
ਆਪਾਂ ਵੀਰ ਭਰਾ ਦੱਸ ਦਿੰਦੇ ਆ ਵੀ ਸਾਡੇ ਮਤਲਬ ਘਰ ਦੇ ਨੇ ਡੰਗਰ ਚੋਣਾ। ਤੇ ਭਾਜੀ ਇਹਦਾ ਇਹ ਵਾਧਾ ਜੀ ਵੀ ਬੱਚਾ ਛੱਡੋ ਤੇ ਰਮਾਨ ਨਾਲ ਚੋਲੋ।
ਹਾਂਜੀ ਹਾਂਜੀ, ਸਹੀ ਗੱਲ।
ਠੰਡੀ ਤੇਰੀ ਮੈਂ ਆ, ਕਰਮਾਂ ਵਾਲੀ ਮਹੀਂ ਆ, ਤੇ ਦੋ ਢਾਈਆਂ ਮਹੀਨੇ ਦੀ ਭਾਜੀ ਸਾਰੀ ਸੂਈ ਜੀ।
ਠੀਕ ਹੈ। ਹਾਂਜੀ
ਮੁੱਲ ਭਾਜੀ ਜੇ ਤੇ ਤਾਜੀ ਹੁੰਦੀ ਤੇ ਫੇਰ ਤੇ ਭਾਵੇਂ ਨੱਬੇ ਹਜ਼ਾਰ ਕਰ ਲੈਂਦੇ, ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ, ਦੋ ਹਜ਼ਾਰ ਕਰ ਦਾਂਗੇ ਭਾਜੀ, ਪੰਜ ਸੌ ਭਾਜੀ ਛੋੜ ਹੋਊਗੀ, ਪਰ ਸਾਢੇ ਬਹੱਤਰ ਦੀ ਦੇਣੀ ਆ ਭਾਜੀ, ਸਾਢੇ ਬਹੱਤਰ ਦੀ ਦੇਣੀ।
ਹਾਂਜੀ, ਕਰ ਦਿਓ ਮਾਨਤਾ ਨਾ ਉਹਦਾ। ਕਿੰਨੇ? ਅੱਛਾ, ਸਾਢੇ ਬਹੱਤਰ ਹਜ਼ਾਰ ਦੀ।
ਇੱਧਰ ਦੇਖੋ ਅੱਜ ਭਾਜੀ ਕਿਸੇ ਨੂੰ ਭਾਵੇਂ ਪੰਜ ਚਾਰ ਹਜ਼ਾਰ ਮਹਿੰਗੀ ਲੱਗਦੀ ਆ ਨਾ, ਪਰ ਭਾਜੀ ਆਹ ਚੀਜ਼ ਨਹੀਂ ਜੇ ਲੱਭਣੀ।
ਠੀਕ ਹੈ ਜੀ। ਹਾਂਜੀ, ਇਹ ਆ ਵੀ ਠੰਡੀ ਸੀਲ ਆ ਜਿਹੜੇ।
ਹਾਂ ਕੋਈ ਭਾਜੀ ਪੰਜਾਹ ਹਜ਼ਾਰ ਦੀ ਵੀ ਲੱਲੂਗੀ ਤੋਕੜ, ਮੈਂ ਜਾ ਕੇ ਭਾਜੀ ਤੁਹਾਨੂੰ ਪਤਾ ਲੱਤਾਂ ਮਾਰਦੀਆਂ।
ਹਾਂਜੀ ਹਾਂਜੀ ਹਾਂਜੀ, ਇਹ ਆ ਵੀ ਬੱਚੇ ਵਾਲੀ ਆ ਤੇ ਸਾਂਭਣ ਵਾਲੀ ਆ, ਕੋਈ ਸਾਂਭ ਲੂਗਾ ਤੇ ਦੁੱਧ ਵੱਧ ਵੀ ਜਾਊਗਾ।
ਇਹ ਚੀਜ਼ ਨਹੀਂ ਜੇ ਭਾਜੀ ਲੱਭਣੀ। ਇੱਧਰ ਦੇਖੋ ਬੱਚੇ ਵਾਲੀ ਭਾਜੀ, ਮੈਂ ਨਾ ਦੁੱਧ ਭਾਜੀ ਇਹਨੇ ਦਸ ਕਿਲੋ ਤੇ ਰਮਾਨ ਨਾਲ ਚਵਾਈ ਜਾਣਾ ਨਾ।
ਠੀਕ ਹੈ ਜੀ।
ਹੁਣ ਨੌ ਕਿਲੋ ਦੁੱਧ ਆ, ਕਿਲੋ ਖੰਡ ਜਾ ਕੇ ਵਧੂਗੀ, ਘਟਦੀ ਨਹੀਂ ਆ।
ਠੀਕ ਹੈ ਜੀ।
ਹਾਂ ਹਾਂ ਦੁੱਧ ਉਹ ਬਾਰਾਂ ਤੇਰਾਂ ਕਿਲੋ ਹੀ ਦੱਸਦੇ ਵੀ ਵੱਧ ਜਾਣਾ ਤੁਹਾਡੇ ਕੋਲ ਤਰ੍ਹਾਂ।
ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝ ਕਰੋ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਛੁੱਕ ਗਿਆ ਕਸਮੀ ਨਹੀਂ।